ਅਸੀਂ ਇਹ ਅਪੀਲ ਕਰ ਰਹੇ ਹਾਂ, ਨਹੀਂ ਲੋਕ ਮੰਨਦੇ, ਹੱਸਦੇ ਨੇ ਅੱਗੋਂ। ਇਹਨਾਂ ਦੀ ਵਾਈਟ ਲਓ ਤੁਸੀਂ, ਪੁੱਛੋ ਇਹਨਾਂ ਨੂੰ ਕੀ ਕਹਿੰਦੇ ਨੇ।
ਕੀ ਹੱਸਣ ਵਾਲੀ ਤੇ ਗੱਲ ਹੀ ਹੈ ਨਹੀਂ ਕਿ ਕੋਈ ਕੀ ਹੋ ਗਿਆ ਹੈ। ਲੋਕ ਉੱਥੇ ਪਿਕਨਿਕ ਸਪੌਟ ਸਮਝ ਕੇ ਆ ਜਾਂਦੇ ਆ ਨਾ, ਉਹਨੂੰ ਲੱਗਦਾ ਵੀ ਅਸੀਂ ਪਤਾ ਨਹੀਂ ਕੀ ਹੋ ਰਿਹਾ, ਅਸੀਂ ਦੇਖ ਕੇ ਆਏ।
ਜੀ, 3 ਦਿਨ ਹੋਏ ਨਾ ਮੈਡਮ ਜੀ, ਲੋਕਾਂ ਨੇ ਇਹਦਾ ਤਮਾਸ਼ਾ ਬਣਾ ਰੱਖਿਆ ਜੀ।
ਉਹਨੂੰ ਆਏ ਆ ਵੀ ਇੱਥੇ ਵੀ ਪਤਾ ਨਹੀਂ ਕਿਆ ਅਸੀਂ ਵੀਡੀਓ ਬਣਾ ਲਈ, ਰੀਲਾਂ। ਮੋਸਟਲੀ ਕਈ ਤਾਂ ਆਈ ਆਉਂਦੇ ਨੇ ਇੱਥੇ ਰੀਲਾਂ ਬਣਾਉਣ ਵਾਲੇ, ਪਰ ਇਹ ਨਹੀਂ ਪਤਾ ਜਿਹਦਾ ਨੁਕਸਾਨ ਹੋ ਗਿਆ ਉਹ ਵਿਚਾਰਾ ਕੀ ਕਰੂ। ਉਹ ਕਹਿੰਦੇ ਵੀ ਤੁਸੀਂ ਇੱਥੇ ਅੱਗੇ ਨਾ ਜਾਓ ਵੀ ਉੱਥੇ ਨੁਕਸਾਨ ਹੋ ਸਕਦਾ ਵੀ ਕੋਈ ਵੀ। ਹਾਂ।
ਹੱਸਣ ਵਾਲੀ ਕੋਈ ਗੱਲ ਨਹੀਂ, ਲੇਕਿਨ ਲੋਕ ਵੀ ਇਹ ਦੇਖਣ ਆਉਂਦੇ ਨੇ ਵੀ ਹੋਰ ਦੱਸੋ, ਦੱਸ ਕੀ ਕਰਨ ਆਉਂਦੇ ਨੇ।
ਆ ਤੁਸੀਂ ਦੇਖੋ ਜੀ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ, ਮਤਲਬ ਪਾਣੀ ਪੂਰਾ ਓਵਰਫਲੋ ਕਰਦਾ ਹੋਇਆ ਨਜ਼ਰ ਆ ਰਿਹਾ। ਇਹ ਨਹੀਂ ਪਤਾ ਵੀ ਕੁਝ ਘੰਟਿਆਂ ਦੇ ਵਿੱਚ ਇਹ ਜਿਹੜਾ ਪੂਰਾ ਭਰ ਜੇ। ਜਿੱਥੇ ਹੁਣ ਅਸੀਂ ਖੜੇ ਆਂਗੇ ਆਹ ਰਸਤੇ ਤੇ, ਇਹ ਹੁਣ ਜਿਹੜਾ ਪੁਲੀ ਬਣੀ ਹੋਈ ਹੈ ਇੱਕ ਹਨਾ, ਤੇ ਲੋਕ ਇੱਥੇ ਆ ਜਾ ਰਹੇ ਹੈਗੇ। ਤੇ ਤੁਸੀਂ ਦੇਖੋ ਵੀ ਇਹ ਨਹੀਂ ਪਤਾ ਵੀ ਇਹੀ ਮਤਲਬ ਇੰਨੀ ਵੀ ਕਦੋਂ ਤੱਕ, ਕਦੋਂ ਵੀ ਇੱਥੇ ਆ ਕੇ ਪਾਣੀ ਭਰ ਸਕਦਾ, ਵੀ ਇੰਨਾ ਜ਼ਿਆਦਾ ਨੁਕਸਾਨ ਜਿਹੜਾ ਜਾਪਦਾ। ਇਹ ਪਾਣੀ ਕਹਿੰਦੇ ਪਿੱਛੋਂ ਪੁੱਛਿਆ ਵੀ ਉਧਰੋਂ ਸੁਕਨਾ ਦੇ ਜਿਹੜੇ ਫਲੱਡ ਗੇਟ ਖੋਲੇ ਨੇ ਉਧਰੋਂ ਇਹ ਆ ਰਿਹਾ ਹੈਗਾ। ਤੇ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਪਾਣੀ ਇੰਨੀ ਤੇਜ਼ੀ ਦੇ ਨਾਲ ਕਿੰਨਾ ਓਵਰਫਲੋ ਹੋ ਕੇ ਹੁੰਦਾ ਨਜ਼ਰ ਆ ਰਿਹਾ। ਤੇ ਤੁਸੀਂ ਦੇਖੋ ਕਿ ਲੋਕ ਜਿਹੜੇ ਨੇਗੇ ਉਹ ਲਗਾਤਾਰ ਡਰੇ ਹੋਏ ਨੇ। ਔਰ ਵੈਸੇ ਇੱਕ ਗੱਲ ਹੈ ਕਿ ਜਿਹੜਾ ਇੱਥੇ ਨੇੜੇ ਤੇੜੇ ਹਜੇ ਕੋਈ ਪਿੰਡ ਇੱਧਰਲੀ ਲੋਕੇਸ਼ਨ ਤੇ ਨਹੀਂ ਲੱਗਦਾ ਹੈਗਾ, ਤੇ ਇਸ ਕਰਕੇ ਹੋ ਸਕਦਾ ਵੀ ਪਿੰਡ ਦਾ ਜਿਹੜਾ ਬਚਾਅ ਹੋ ਸਕੇ। ਪਰ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੀਆਂ ਟੀਮਾਂ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ, ਪ੍ਰਸ਼ਾਸਨ ਦੇ ਵੱਲੋਂ ਹਰ ਇੱਕ ਤਰ੍ਹਾਂ ਦੀ ਜਿਹੜੀ ਮਦਦ ਹੈਗੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਜੀਸੀਬੀ ਮਸ਼ੀਨਾਂ ਤੁਹਾਨੂੰ ਪਹਿਲਾਂ ਦਿਖਾਈਆਂ ਸੀਗੀਆਂ ਵੀ ਉੱਥੇ ਆ ਚੁੱਕੀਆਂ ਨੇ ਕਿ ਜਿਹੜਾ ਇਹ ਪਾਣੀ ਹੈਗਾ ਇਹ ਅੱਗੇ ਓਵਰਫਲੋ ਕਰਦਾ ਅੱਗੇ ਜਾ ਰਿਹਾ, ਤੇ ਹੁਣ ਇਹ ਨਹੀਂ ਪਤਾ ਵੀ ਅੱਗੇ ਜਾ ਕੇ ਕਿਸੇ ਪਿੰਡ ਦਾ ਨੁਕਸਾਨ ਨਾ ਕਰ ਦਵੇ। ਜਿਹੜੀ ਤੁਹਾਨੂੰ ਪਹਿਲਾਂ ਤਸਵੀਰ ਦਿਖਾਈ ਸੀਗੀ ਉੱਥੇ ਤਾਂ ਕਹਿ ਸਕਦੇ ਆ ਵੀ ਨੇੜੇ ਤੇੜੇ 15-16 ਪਿੰਡਾਂ ਦਾ ਨੁਕਸਾਨ ਹੋ ਗਿਆ, ਪਰ ਉਹ ਵੀ ਪਿੰਡ ਥੋੜੇ ਅੱਗੇ ਜਾ ਕੇ ਨਹੀਂ, ਇਹ ਸਾਰਾ ਜ਼ਮੀਨੀ ਏਰੀਆ ਸੀਗਾ। ਫਸਲ ਜਿਹੜੀ ਹੈਗੀ ਉਹ ਜ਼ਿਆਦਾ ਬਰਬਾਦ ਹੋ ਚੁੱਕੀ ਹੈ। ਬਾਕੀ ਦੇਖਦੇ ਹਾਂ ਕਿ ਬਚਾਅ ਕਾਰਜ ਜਿਹੜੇ ਜਾਰੀ ਹੈਗੇ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਇਹ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ। ਡਰ ਦਾ ਮਾਹੌਲ ਹੈਗਾ, ਦੇਖੋ ਹਨਾ, ਕੁਝ ਵੀ ਹੋ ਸਕਦਾ। ਪੰਜਾਬ 'ਚ ਪਹਿਲਾਂ ਹੀ ਇੰਨੇ ਮਾੜੇ ਹਾਲਾਤ ਨੇ। ਜੇ ਆਪਾਂ ਕਹੀਏ ਪਹਿਲਾਂ 2023 ਦੇ ਵਿੱਚ ਪਟਿਆਲੇ ਦੇ ਵਿੱਚ ਇੱਥੇ ਫਲੱਡ ਆਇਆ, ਉਦੋਂ ਕਿੰਨਾ ਨੁਕਸਾਨ ਹੋਇਆ, ਤੇ ਹੁਣ ਉਸ ਗੱਲ ਦਾ ਡਰ ਹੈ ਕਿ ਕਿਤੇ ਉਹ ਗੱਲ ਉਹ ਨਾ ਇੱਥੇ ਵਾਪਰ ਜੇ ਹਨਾ। ਤਾਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਕੋਈ ਨੁਕਸਾਨ ਇਸ ਤਰ੍ਹਾਂ ਦਾ ਨਾ ਹੋਵੇ। ਪਰ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਤਾਂ ਪੂਰਾ ਕੰਮ ਕੀਤਾ ਜਾ ਰਿਹਾ, ਪਿੰਡ ਵਾਲੇ ਵੀ ਹਰ ਕੋਈ ਜਿਹੜਾ ਇੱਥੇ ਮਦਦ ਦੇ ਲਈ ਆ ਰਿਹਾ ਤਾਂ ਕਿ ਜਿਹੜਾ ਪਾਣੀ ਨੂੰ ਜਿਹੜਾ ਰੋਕਿਆ ਜਾ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਗੇ ਪਿੱਛੇ ਦਾ ਮਾਹੌਲ ਕੀ ਹੈ।
ਲੋਕ ਉੱਥੇ ਐ ਪਿਕਨਿਕ ਸਪੌਟ ਸਮਝ ਕੇ ਆ ਜਾਂਦੇ ਆ ਨਾ, ਉਹਨੂੰ ਲੱਗਦਾ ਵੀ ਅਸੀਂ ਪਤਾ ਨਹੀਂ ਕੀ ਹੋ ਰਿਹਾ, ਅਸੀਂ ਦੇਖ ਕੇ ਆਈਏ।
ਨਾ ਮੰਨਦੇ। ਹਾਂ ਜੀ, ਹਾਂ ਜੀ। ਇਹ ਤਾਂ 3 ਦਿਨ ਹੋ ਗਏ ਮੈਡਮ ਜੀ, 3 ਦਿਨ ਨਾ ਜੀ,
ਮੈਮ, ਤੁਸੀਂ ਇਹਨਾਂ ਦੀ ਬਾਈਟ ਲਓ ਵੀ ਕਾਹਦੇ ਲਈ ਖੜੇ ਹੋ ਤੁਸੀਂ, ਪੁੱਛੋ ਇਹਨਾਂ ਨੂੰ।
3 ਦਿਨ,
ਬਿਲਕੁਲ, ਮੈਂ ਪੁੱਛ ਰਹੀ ਹਾਂ ਗੈਰੀ, ਇੱਧਰ ਦਿਖਾ ਮਾੜਾ ਜਿਹਾ।
ਆਪ ਪੁੱਛੋ ਇਹਨਾਂ ਨੂੰ।
3 ਦਿਨ ਹੋ ਗਏ ਜੀ, 3 ਦਿਨ ਹੋਏ ਨਾ ਮੈਡਮ ਜੀ, ਲੋਕਾਂ ਨੇ ਇਹਦਾ ਤਮਾਸ਼ਾ ਬਣਾ ਰੱਖਿਆ ਜੀ ਵੀ ਪਤਾ ਨਹੀਂ ਕੀ ਤਮਾਸ਼ਾ ਲੱਗ ਰਿਹਾ ਜੀ, ਇਹ ਨਹੀਂ ਪਤਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ।
ਬਿਲਕੁਲ, ਇੱਥੇ ਤਾਂ ਉਹਨੂੰ ਆਏ ਆ ਵੀ ਇੱਥੇ ਵੀ ਪਤਾ ਨਹੀਂ ਕਿਆ ਅਸੀਂ ਵੀਡੀਓ ਬਣਾ ਲਈਏ, ਰੀਲਾਂ।
ਹਾਂ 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 ਜੀ, ਹਾਂ ਜੀ, ਹਾਂ ਆਈ ਆਂਦੇ
ਮੋਸਟਲੀ ਕਈ ਤਾਂ ਆਈ ਆਉਂਦੇ ਨੇ ਇੱਥੇ ਰੀਲਾਂ ਬਣਾਉਣ ਵਾਲੇ, ਪਰ ਇਹ ਨਹੀਂ ਪਤਾ ਜਿਹਦਾ ਨੁਕਸਾਨ ਹੋ ਗਿਆ ਉਹ ਵਿਚਾਰਾ ਕੀ ਕਰੂ।
ਕੀ ਕਰੀਏ।
ਇਹ ਤਾਂ ਮਜ਼ਾਕ ਬਣਾਈ ਜਾਂਦੇ ਨੇ ਗੱਲਾਂ।
ਹਾਂ ਜੀ, ਹਾਂ ਜੀ, ਹਾਂ ਜੀ।
ਨੁਕਸਾਨ ਆਪਦਾ ਵੀ ਹੋ ਸਕਦਾ, ਆਪਦੀ ਸਿਹਤ ਦਾ ਵੀ ਹੋ ਸਕਦਾ।
ਕਿਸੇ ਦਾ ਵੀ ਹੋ ਸਕਦਾ ਜੀ, ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਬਿਲਕੁਲ, ਹਾਂ।
ਉਹ ਦੇਖੋ ਜੀ, ਉਹ ਕਿਵੇਂ ਖੜੇ ਆ, ਵਿਚਾਲਾ ਖੜੇ ਆ ਜੀ।
ਨਹੀਂ, ਬਿਲਕੁਲ, ਮੈਂ ਹੱਥ ਜੋੜ ਰਹੇ ਨੇ ਤੁਸੀਂ ਕਦੋਂ ਦੇ।
ਤੁਸੀਂ ਇਹਨਾਂ ਨੂੰ ਅਸੀਂ ਇਹ ਅਪੀਲ ਕਰ ਰਹੇ ਹਾਂ, ਨਹੀਂ ਲੋਕ ਮੰਨਦੇ, ਹੱਸਦੇ ਨੇ ਅੱਗੋਂ। ਇਹਨਾਂ ਦੀ ਵਾਈਟ ਲਓ ਤੁਸੀਂ, ਪੁੱਛੋ ਇਹਨਾਂ ਨੂੰ ਕੀ ਕਹਿੰਦੇ ਨੇ, ਪੁੱਛੋ ਇਹਨਾਂ ਲੋਕਾਂ ਨੂੰ ਵੀ ਕੀ ਉੱਤਰ।
ਬਾਈ, ਕੀ ਹੱਸਣ ਵਾਲੀ ਤੇ ਗੱਲ ਹੀ ਹੈ ਨਹੀਂ ਕਿ ਕੋਈ ਕੀ ਹੋ ਗਿਆ ਹੈ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਹੱਸਣ ਵਾਲੀ ਕੋਈ ਗੱਲ ਨਹੀਂ,
ਉਹ ਕਹਿੰਦੇ ਵੀ ਤੁਸੀਂ ਇੱਥੇ ਅੱਗੇ ਨਾ ਜਾਓ ਵੀ ਉੱਥੇ ਨੁਕਸਾਨ ਹੋ ਸਕਦਾ ਵੀ ਕੋਈ ਵੀ। ਹਾਂ,
ਮੈਡਮ ਜੀ ਹਮ ਕਿਆ ਜਾ ਰਹੇ
ਹੱਸਣ ਵਾਲੀ ਕੋਈ ਗੱਲ ਨਹੀਂ, ਲੇਕਿਨ ਲੋਕ ਵੀ ਇਹ ਦੇਖਣ ਆਉਂਦੇ ਨੇ ਵੀ ਹੋਰ ਦੱਸੋ, ਦੱਸ ਕੀ ਕਰਨ ਆਉਂਦੇ ਨੇ ਲੋਕ?
ਹਾਂ ਜੀ,
ਐ ਥੋੜੀ ਐ ਦੇਖਦੇ ਆ ਵੀ
ਅੱਗੇ
ਕੋਈ ਸਾਰੇ ਉਰੇ ਦੇ ਹੀ ਵਸਿੰਦੇ ਨੇ, ਆਪ ਨੇੜੇ ਨੇੜੇ ਦੇ ਗੁਆਂਢ ਦੇ ਬੰਦੇ ਨੇ ਸਾਰੇ।
ਹਮ ਤਾਂ ਦੂਰੋਂ ਖੜੇ ਜੀ ਮੈਡਮ।
ਇਹਨਾਂ ਨੂੰ ਐ ਹੁੰਦਾ ਵੀ ਇਹ ਵੀ ਡਰ ਦਾ ਮਾਹੌਲ ਬਣਿਆ ਹੋਇਆ ਲੋਕਾਂ 'ਚ ਵੀ ਕਿਵੇਂ ਕੀ ਬਣ ਰਿਹਾ, ਵੀ ਕਿਵੇਂ ਕੋਈ
ਵੀ ਕੀ ਹੋ ਰਿਹਾ।
ਹਾਂ ਜੀ, ਕਿਆ
ਪ੍ਰਸ਼ਾਸਨ ਨੇ ਮਸ਼ੀਨ ਲਾਈ ਹੈ, ਨਹੀਂ ਲਾਈ, ਲੋਕ ਵੀ ਦੇਖਣ ਆਉਂਦੇ ਨੇ। ਸਗੋਂ ਇਹਨਾਂ ਦੀ ਪ੍ਰਸ਼ਾਸਨ ਦੀ ਪ੍ਰਸ਼ੰਸਾ ਹੀ ਕਰਨਗੇ ਲੋਕ ਵੀ ਹਾਂ ਕੰਮ ਲਾਇਆ ਹੋਇਆ, ਜੇ ਦੇਖਣ ਆਉਣਗੇ।
ਹੋਰ ਹਾਂ, ਲੱਗ ਰਿਹਾ ਕੰਮ
ਹੁਣ ਜੇ ਪਿੱਛੇ ਹੀ ਰਹਿਣਗੇ ਲੋਕ ਤਾਂ ਪਤਾ ਕੀ ਪਤਾ
ਠੀਕ
ਨਾ, ਵਧੀਆ ਕੰਮ
ਲੱਗੂਗਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੈ, ਪਰ ਆਏ ਵੀ ਕੋਈ ਵੀ ਮਤਲਬ ਇਹ ਨਾ ਹੋਵੇ ਵੀ ਕੋਈ ਨੁਕਸਾਨ ਨਾ ਹੋਵੇ ਇਸ ਜਾਨੀ ਮਾਨੀ ਤੋਂ, ਉਸ ਕਰਕੇ ਥੋੜਾ ਜਿਹਾ ਹੋ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਇਹ ਉਰੇ ਦੇ ਪੱਕੇ ਬੰਦੇ ਨੇ, ਉਰੇ ਰਹਿਣ ਵਾਲੇ ਨੇ ਇਹ ਸਾਰੇ ਬੰਦੇ।
ਨਹੀਂ ਨਹੀਂ, ਹਮ ਤਾਂ ਉਰੇ
ਇਹਦਾ ਹੈ ਨਹੀਂ ਕੋਈ ਬਾਹਰ ਦੇ ਨੇ, ਕੋਈ ਬਾਹਰ ਦਾ ਬੰਦਾ ਕੋਈ ਨਹੀਂ ਹੈਗਾ, ਉਰੇ ਦੇ ਹੀ ਨੇ ਸਾਰੇ।
ਹਮ ਇਧਰ ਪਿੱਛੇ ਖੜੇ ਆ ਜੀ, ਖੜੇ ਆ ਜੀ ਮੈਡਮ ਜੀ, ਬੁਲਾਈ ਜੀ ਕਰਾ ਖੜੇ, ਪਿੱਛੇ ਖੜੇ ਆ, ਮਤਲਬ ਹੋਰ ਕਾ ਪਿੱਛੇ ਕਰਨਾ ਨਹੀਂ ਹੋ ਜੀ।
ਇਹ ਵਿਚਾਰੇ ਡਰੇ ਹੋਏ ਨੇ ਲੋਕ ਪਹਿਲਾਂ ਹੀ, ਇਹ ਤਾਂ ਡਰੇ ਹੋਏ ਨੇ, ਦੱਸੋ
ਹਾਂ, ਪਾਣੀ ਬਹੁਤ ਹੈ ਜੀ।
ਬਿਲਕੁਲ ਬਿਲਕੁਲ, ਜੇ ਇੰਨਾ ਮਾੜਾ ਹਾਲ ਹੋ ਗਿਆ ਤੇ
ਬਹੁਤ ਜ਼ਿਆਦਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਡਰ ਤਾਂ ਪੈਦਾ ਹੋਣਾ ਹੀ ਹੈ।
ਪੁਲ ਜਦ ਤੱਕ ਗਿਰਿਆ ਹੈ, ਜਦ ਤੱਕ ਇਹ ਕਿਹੜਾ ਬਣਿਆ ਹੀ ਮੁੜ ਕੇ ਉਹ ਦੂਜਾ ਪੁਲ ਨਾ ਹੁੰਦਾ ਤਾਂ ਫਿਰ ਕੰਮ ਨਹੀਂ ਚੱਲਣਾ ਤਾ ਜੀ।
ਅੱਛਾ, ਇੱਕ ਹੋਰ ਦੇਖੋ ਤੁਸੀਂ ਹੁਣ ਸਾਨੂੰ ਤਾਂ ਰੋਕੀ ਜਾਂਦੇ ਹੋ, ਇਹਨਾਂ ਨੂੰ ਰੋਕੀ ਜਾਂਦੇ ਹੋ।
ਹਾਂਜੀ,
ਹੁਣ ਜੇ ਉਹ ਦੇਖੋ ਜੀ,
ਇਹ ਉਹ ਦੇਖਿਆ ਮੈਂ ਜਾ ਰਿਹਾ ਅੱਗਾ ਉਹਨਾਂ ਤੋਂ ਰੋਕੋ ਤੁਸੀਂ, ਗਰੀਬ ਬੰਦੇ ਨੂੰ ਕਹੀ ਜਾਂਦੇ ਪਿੱਛੇ ਉਹਦੇ।
ਇਹ ਤਾਂ ਵਿਚਾਰੇ ਊਂ ਵੀ ਦੱਸੋ।
ਇਹ ਤੇ ਫਿਰ ਇਹ ਹੁਣ ਇਹ ਭਾਈ ਹੁਣੀ ਕਾਹਤੋਂ ਅੱਗੇ ਗਏ ਨੇਗੇ? ਮੈਂ ਕਿਹਾ ਇਹ ਭਾਈ ਹੁਣੀ ਅੱਗੇ ਜਾ ਰਹੇ ਨੇ, ਇਹਨਾਂ ਨੂੰ ਵੀ ਕਹੋ ਮਾੜਾ ਜਿਹਾ ਪਿੱਛੇ।
ਸਾਰਿਆਂ ਨੂੰ ਕਹਿ ਰਹੇ ਨੇ, ਇਹ ਸਾਰੇ ਇੱਕ ਨੂੰ ਨਹੀਂ, ਸਾਰਿਆਂ
ਬਾਈ, ਥੋੜਾ ਜਿਹਾ ਧਿਆਨ ਨਾਲ ਉਹ ਕਰੋ ਨਾ, ਅੱਗੇ ਕਿਤੇ ਦਿੱਕਤ ਦੁੱਕਤ ਆ ਗਈ ਫੇਰ।
ਨੂੰ ਸਾਰਾ ਇੱਕ
ਮੈਂ ਕਿਹਾ ਤੁਸੀਂ ਥੋੜਾ ਜਿਹਾ ਪਿੱਛੇ ਜੇ ਹੋ ਕੇ ਖੜ ਜਾਓ, ਕੋਈ ਐਵੇਂ ਨੁਕਸਾਨ ਨਾ ਹੋਵੇ ਨਾ। ਉਹ ਕਦੋਂ ਦੇ ਅਪੀਲ ਕਰ ਰਹੇ ਨੇਗੇ ਸਾਰੇ। ਹੋਰ ਹੋਰ ਹੋਰ, ਇਹ ਤੇ ਹੈ, ਮਤਲਬ ਮਨ ਤਾਂ ਦੁਖੀ ਹੁੰਦਾ ਹੀ ਹੈ ਹੁਣ ਦੇਖ ਕੇ ਵੀ ਕੀ ਹੋ ਗਿਆ। ਅੱਗੇ ਪਿੱਛੇ। ਹਾਂ, ਉਹਦੇ ਕਰਕੇ ਆ ਗਏ।
ਇਹ ਪਾਣੀ ਸਾਰਾ ਜਿਹੜਾ ਆ ਜਾ ਰਿਹਾ ਨਾ ਜੀ, ਆ ਇਸੀ ਨਹਿਰ ਵਿੱਚ ਗਿਰ ਰਿਹਾ ਜੀ, ਪੁਰਾਣਾ ਨਰਵਾਣਾ ਬ੍ਰਾਂਚ ਹੈ ਜੀ।
ਹਾਂ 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 ਹਾਂ, ਤੇ ਉਹਦੇ ਕਰਕੇ ਇੱਧਰ ਨੁਕਸਾਨ ਹੋ ਗਿਆ ਨਾ।
ਨਹੀਂ ਜੀ ਨਹੀਂ, ਪਾਣੀ ਨਦੀ ਵਾਲਾ ਨਰਵਾਣਾ ਬ੍ਰਾਂਚ 'ਚ ਗਿਰ ਰਿਹਾ ਜੀ। ਹਾਂ।
ਤੁਸੀਂ ਕਦੋਂ ਕੁ ਦੇ ਇੱਥੇ ਲੱਗੇ ਹੋਏ ਹੋ ਬਾਪੂ ਜੀ?
ਨਾ ਜੀ, ਲੱਗੇ ਅਸੀਂ ਮੁਲਾਜ਼ਮ ਨਹੀਂ ਜੀ, ਅਸੀਂ ਤਾਂ ਗੁਰਦੁਆਰਾ ਧੰਨਾ ਭਗਤ ਤੋਂ ਪ੍ਰਧਾਨ।
ਨਹੀਂ ਵੀ ਇੱਥੇ ਕਦੋਂ ਦੇ ਤੁਸੀਂ ਆਏ ਹੋਏ ਹੋਗੇ, ਤੁਸੀਂ ਆਹ ਹਾਲਾਤ ਦੇਖ ਰਹੇ ਹੋ?
ਇਹ ਤਾਂ ਅਸੀਂ ਚਾਰ ਪੰਜ ਤਾਂ ਇੱਥੇ ਹਾਂ ਜੀ, ਅਸੀਂ ਗੁਰਦੁਆਰਾ ਸਾਹਿਬ ਨਾਲ।
ਅੱਛਾ ਅੱਛਾ ਅੱਛਾ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਾਂ ਜੀ, ਇੱਥੇ ਡਿਊਟੀ ਹੈ ਸਾਡੀ, ਉਹ ਦੇਖ ਰਹੇ ਹਾਂ ਇੱਥੇ।
ਜੇ ਮੀਂਹ ਨਾ ਆਵੇ ਫਿਰ ਬਚਾਅ ਹੋ ਸਕਦਾ ਹੈ।
ਹਾਂ ਜੀ, ਫਿਰ ਤਾਂ ਕੱਲ ਤੱਕ ਪਾਣੀ ਬਹੁਤ ਜ਼ਿਆਦਾ ਉਤਰ ਜਾਏਗਾ। ਕੱਲ ਤੱਕ ਬਿਲਕੁਲ।
ਨਹੀਂ ਵੈਸੇ ਤਾਂ ਉਧਰੋਂ ਮੈਂ ਪਿੰਡ ਵੇਖ ਕੇ ਉਹ ਤਾਂ ਠੀਕ ਨੇ ਕਿ
ਹਾਂ। ਠੀਕ ਹੈ ਜੀ, ਪਿੰਡ ਸਾਰੇ ਠੀਕ ਹੈ ਜੀ, ਪਿੰਡਾਂ 'ਚ ਕੋਈ ਇਹੋ ਜਿਹੀ ਗੱਲ ਨਹੀਂ।
ਉਧਰੋਂ ਸਾਰੇ ਵੇਖ ਲਾ। ਹਾਂਜੀ, ਮੈਂ ਆਉਣੀ ਆ ਬਾਪੂ ਜੀ, ਬਸ ਮੈਂ ਉਹ ਕਰਦੀ।
ਪੂਰੇ ਉਹ ਡੰਡਾ ਲਾ ਜਾ ਕੇ ਯਾਰ।
ਹਾਂ, ਡੰਡਾ ਬੰਦ ਹੈ ਜੀ, ਡੰਡਾ ਬੰਦ ਹੈ ਇਹਨਾਂ ਦਾ।
ਨਾ ਨਾ, ਉੱਥੇ ਲਾਇਆ।
ਉਹਦਾ ਆਪ ਡੁੱਬੇ ਬੈਠੇ ਆ ਭੈਣ ਭੈਣ ਦੇ ਨਾਲ ਪਾਣੀ ਵੜ ਗਿਆ ਉੱਥੇ ਰਾਤ 11 ਵਜੇ, ਫਿਰ ਉਤਰ ਗਿਆ ਸਿਰਫੀਣੀ। ਰਾਤ ਪਾਣੀ ਵੜ ਗਿਆ 11 ਵਜੇ ਉੱਥੇ। ਹਾਂ, 11 ਵਜੇ ਉੱਥੇ ਰਾਤ ਨੂੰ ਬਿੱਟੂ ਦੇ ਸਹੁਰੇ ਪਾਣੀ ਵੜ ਗਿਆ। ਆਵੇ ਮੈਂ ਜਿਸ ਤਰ੍ਹਾਂ ਤੋਂ ਇੱਥੋਂ ਨਹੀਂ ਖੜ ਗਿਆ, ਮੈਂ ਪਰਲੇ ਵਿੱਚ ਤਰ੍ਹਾਂ ਸਾਰਾ ਇੱਧਰ।
ਕਮਲ ਦਾ ਅੱਬਾ ਫੋਨ ਆ ਰਿਹਾ।
ਕੱਟ ਕੇ ਨੂੰ।
ਉਹ ਖੁੱਲਿਆ ਵੀ ਦੇਖ।
ਹੈਲੋ।
ਮੈਂ ਤੁਹਾਨੂੰ ਦੱਸਿਆ ਨਹੀਂ ਚੱਲ ਗਿਆ।
ਗੁਰਦੁਆਰੇ ਵਾਸਤੇ ਗੁਰਦੁਆਰੇ
ਹੌਲੀ ਹੌਲੀ ਫਰਕ ਪਏਗਾ।
ਬੁਰਾ ਹਾਲ ਆ। ਆਰਮੀ
ਟਰੱਕ ਆ ਰਿਹਾ ਬਈ।